ਪਿਆਰੇ ਦੋਸਤੋ, ਅੱਜ ਆਪਾਂ ਗਿਆਨ ਵਿਗਿਆਨ ਦੀਆਂ ਗੱਲਾਂ ਫਿਰ ਕਰਨੀਆਂ ਨੇ ਤੇ ਗਿਆਨ ਵਿਗਿਆਨ ਦੀਆਂ ਜਿਹੜੀਆਂ ਗੱਲਾਂ ਉਹ ਅੱਜ ਪੰਛੀਆਂ ਬਾਰੇ ਗੱਲਾਂ ਕਰਨੀਆਂ। ਤੇ ਪੰਛੀਆਂ ਬਾਰੇ ਜਿਹੜੀਆਂ ਗੱਲਾਂ ਕਰਨੀਆਂ, ਇੱਕ ਤਾਂ ਇਹ ਗੱਲ ਕਰਨੀ ਆ ਕਿ ਕੀ ਕੋਇਲ ਗਾਉਂਦੀ ਆ ਜਾਂ ਕੋਇਲਾ ਗਾਉਂਦਾ ਹੈ। ਇੱਕ ਗੱਲ ਆਪਾਂ ਇਹ ਕਰਨੀ ਆ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਭਾਰਾ ਪੰਛੀ ਕਿਹੜਾ ਹੈ, ਉਹਦੇ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ। ਇੱਕ ਗੱਲ ਇਹ ਕਰਨੀ ਆ ਪੰਛੀ ਦੀ ਨਹੀਂ, ਪੰਛੀਆਂ ਵਰਗੀ ਮੱਛੀ ਦੀ, ਜਿਹੜੀ ਉੱਡ ਲੈਂਦੀ ਆ। ਇਹ ਭਾਈ ਮੱਛੀ ਕੋਈ ਉੱਡਣ ਵਾਲੀ ਚੀਜ਼ ਆ? ਉਹ ਭਾਈ ਇਸ ਮਸਲੇ ਦੇ ਉੱਤੇ ਅੱਜ ਆਪਾਂ ਗੱਲਬਾਤ ਕਰਾਂਗੇ। ਚਾਹੇ ਮਨੁੱਖ ਤਾਂ ਹਵਾ ਵਿੱਚ ਪਰ ਮਾਰ ਕੇ ਉੱਡ ਨਹੀਂ ਸਕਦਾ, ਪਰ ਕੁਝ ਮੱਛੀਆਂ ਹਵਾ ਵਿੱਚ ਉਡਾਰੀ ਜ਼ਰੂਰ ਮਾਰ ਲੈਂਦੀਆਂ। ਉਂਝ ਇੱਥੇ ਉਡਾਰੀ ਸ਼ਬਦ ਸਹੀ ਨਹੀਂ, ਸਗੋਂ ਠੀਕ ਕਹਿਣਾ ਹੋਵੇ ਤਾਂ ਇਹ ਆ ਕਿ ਉਹ ਹਵਾ ਵਿੱਚ ਨਾ ਤਾਰੀਆਂ ਲਾਉਂਦੀਆਂ। ਉਹ ਪੰਛੀਆਂ ਵਾਂਗ ਖੰਭਾਂ ਨੂੰ ਹਿਲਾ ਕੇ ਨਹੀਂ ਉੱਡਦੀਆਂ, ਸਗੋਂ ਹਵਾ ਵਿੱਚ ਨਾ ਉੱਡਣ ਤੋਂ ਪਹਿਲਾਂ ਪਾਣੀ ਦੀ ਸਤ੍ਹਾ ਤੇ ਤੈਰਦੀਆਂ ਰਹਿੰਦੀਆਂ। ਇੰਨੀਆਂ ਤੈਰਦੀਆਂ, ਪੂਰੀ ਸਪੀਡ ਫੜ ਲੈਂਦੀਆਂ, ਫਿਰ ਆਪਣੇ ਅਗਲੇ ਖੰਭ ਫੈਲਾ ਦਿੰਦੀਆਂ ਤੇ ਇਸ ਤਰ੍ਹਾਂ ਜਿਹੜਾ ਗਤੀ ਦਾ ਉਹਨਾਂ ਦਾ ਇੱਕ ਜ਼ੋਰ ਬਣਿਆ ਹੁੰਦਾ, ਉਸ ਜ਼ੋਰ ਨਾਲ ਨਾ ਹਵਾ 'ਚ ਉੱਡ ਜਾਂਦੀਆਂ। ਇਸ ਤਰੀਕੇ ਨਾਲ ਲੰਮੀ ਤਾਰੀ ਲਾ ਲੈਂਦੀਆਂ, 200 ਮੀਟਰ ਦੇ ਕਰੀਬ ਹੁੰਦੀ ਆ ਉਹ ਜਿਹੜੀ ਉਹਨਾਂ ਦੀ ਤਾਰੀ ਆ, ਕਾਫੀ ਹੁੰਦਾ 200 ਮੀਟਰ। ਕਈ ਵਾਰ ਉਹ ਇੰਨੀਆਂ ਉੱਚੀਆਂ ਉੱਠ ਜਾਂਦੀਆਂ ਕਿ ਸਮੁੰਦਰੀ ਜਹਾਜ਼ ਦੇ ਨਾ ਡੈਕ ਤੇ ਆ ਡਿੱਗਦੀਆਂ। ਅਜਿਹੀ ਉਡਾਰੀ ਆ ਨਾ ਜਿਹੜੀ, ਇਹਨਾਂ ਨੂੰ ਜਿਹੜੇ ਬਾਕੀ ਦੁਸ਼ਮਣ ਮੱਛੀਆਂ ਉਹਨਾਂ ਤੋਂ ਬਚਣ 'ਚ ਬਹੁਤ ਸਹਾਇਤਾ ਕਰਦੀ ਹੈ। ਕਿਵੇਂ? ਕਿਉਂਕਿ ਜਦੋਂ ਮਗਰ ਪੈ ਜਾਂਦੇ ਆ ਹੋਰ ਜਾਨਵਰ ਜਿਹੜੇ ਇਹਨਾਂ ਮੱਛੀਆਂ ਨੂੰ ਖਾਂਦੇ ਆ, ਉਦੋਂ ਫਿਰ ਇਹ ਪੂਰੀ ਸਪੀਡ ਚੱਕ ਦਿੰਦੀਆਂ ਤੇ ਸਪੀਡ ਚੱਕਦੀਆਂ ਚੱਕਦੀਆਂ ਫਿਰ ਇਹ ਕੀ ਕਰਦੀਆਂ ਤੇ ਅਚਾਨਕ ਹੀ ਖੰਭ ਫੈਲਾ ਲੈਂਦੀਆਂ ਤੇ ਫੈਲਦਿਆਂ ਸਾਰ ਹੀ ਇੱਕ ਤਰ੍ਹਾਂ ਨਾਲ ਹਵਾ 'ਚ ਉੱਡਣ ਲੱਗਦੀਆਂ। ਤੇ ਅੱਗੇ ਫਿਰ ਜਿਹੜੀ ਕੋਈ ਜਿਵੇਂ ਜਹਾਜ਼ ਦਾ ਡੈਕ ਹੋਵੇ ਜਾਂ ਕੋਈ ਝਾੜ ਫੂਸ ਹੋਵੇ, ਉਹਦੇ ਵਿੱਚ ਜਾ ਕੇ ਵੱਜਦੀਆਂ। ਤਾਂ ਓਨੇ ਚਿਰ ਨੂੰ ਜਿਹੜਾ ਪਿੱਛੇ ਆ ਰਿਹਾ ਜਾਨਵਰ ਹੁੰਦਾ, ਉਹਨੂੰ ਫਿਰ ਥਿਆਉਂਦੀਆਂ ਨਹੀਂ, ਪਾਣੀ 'ਚ ਫਿਰ ਟੁੱਬੀ ਮਾਰ ਜਾਂਦੀਆਂ। ਉੱਡਣੀ ਮੱਛੀ ਬਹੁਤ ਠੰਡੇ ਪਾਣੀਆਂ ਨੂੰ ਛੱਡ ਕੇ ਦੁਨੀਆ ਦੇ ਲਗਭਗ ਸਾਰੇ ਸਮੁੰਦਰਾਂ 'ਚ ਹੀ ਮਿਲਦੀ ਆ, ਪਰ ਮਿਲਦੀ ਬਹੁਤ ਥੋੜ੍ਹੀ ਹੈ ਤੇ ਕਦੇ ਕਦਾਈਂ ਦਿਖਦੀ ਆ। ਇਹਦਾ ਜਿਹੜਾ ਵਿਗਿਆਨਕ ਨਾਂ ਹੈ ਉਹ ਐਕਸੋਕੋਇਟਸ ਹੈਗਾ। ਚਲੋ ਆਪਾਂ ਇਹਦੇ ਵਿਗਿਆਨਕ ਨਾਂ ਤੋਂ ਕੀ ਲੈਣਾ, ਆਪਾਂ ਇਹਦਾ ਨਾਂ ਉੱਡਣੀ ਮੱਛੀ ਹੀ ਰੱਖਦੇ ਹਾਂ। ਤੇ ਇਹੀ ਰਾਜਪਾਲ ਸਿੰਘ ਜੀ ਦੀ ਕਿਤਾਬ ਦਾ ਵੀ ਨਾਂ ਉੱਡਣੀ ਮੱਛੀ, ਜਿਹਦੇ 'ਚ ਰੋਜ਼ ਮੈਂ ਤੁਹਾਨੂੰ ਇਸ ਕਿਸਮ ਦੀਆਂ ਜਿਹੜੀਆਂ ਦਿਲਚਸਪ ਗੱਲਾਂ ਸੁਣਾਉਣਾ। ਹੁਣ ਜਿਹੜਾ ਅਗਲੀ ਗੱਲ ਮੈਂ ਕਰਨ ਲੱਗਿਆ, ਉਹ ਇਹ ਕਰਨ ਲੱਗਿਆ ਕਿ ਭਾਈ ਦੁਨੀਆ ਦਾ ਸਭ ਤੋਂ ਭਾਰਾ ਪੰਛੀ ਕਿਹੜਾ?
ਸ਼ੁਤਰਮੁਰਗ ਨਾ ਦੁਨੀਆ ਦਾ ਸਭ ਤੋਂ ਭਾਰਾ ਤੇ ਵੱਡਾ ਪੰਛੀ। ਮੁੱਖ ਤੌਰ ਤੇ ਅਫਰੀਕਾ 'ਚ ਪਾਏ ਜਾਣ ਵਾਲੇ ਪੰਛੀ ਦਾ ਵਜ਼ਨ ਕਿੰਨਾ ਹੁੰਦਾ ਭਾਈ? 130 ਕਿਲੋ, 1 ਕੁਆਂਟਲ 30 ਕਿਲੋ। ਤੇ ਉਚਾਈ ਕਿੰਨੀ ਹੁੰਦੀ ਆ? 2.5 ਮੀਟਰ ਦੇ ਲਗਭਗ ਹੁੰਦੀ ਹੈ ਇਹਦੀ ਉਚਾਈ। ਇਹਦੇ ਪਰ ਤਾਂ ਹੁੰਦੇ ਆ, ਪਰ ਨਾ ਇਹ ਵੱਡਾ ਸਰੀਰ, ਬੋਝਲ ਸਰੀਰ ਨੂੰ ਨਾ ਉਠਾ ਸਕਣ ਦੇ ਸਮਰੱਥ ਨਹੀਂ ਹੁੰਦੇ। ਉਂਝ ਇਹਦੇ ਨਾਲ ਪਰ ਮਜ਼ਬੂਤ ਹੁੰਦੇ ਆ ਤੇ ਹੋਰ ਕੰਮ ਜ਼ਰੂਰ ਕਰਦੇ ਆ। ਜਿਵੇਂ ਨਾ ਜਦੋਂ ਇਹ ਭੱਜਦਾ ਤਾਂ ਦੌੜਨ ਸਮੇਂ ਨਾ ਸੰਤੁਲਨ ਬਣਾਈ ਰੱਖਦੇ ਆ ਜਿਹੜੇ ਦੋਨੇ ਪਰ ਨੇ। ਇਹਦੀ ਦੌੜਨ ਦੀ ਨਾ ਗਤੀ ਬਹੁਤ ਤੇਜ਼ ਆ, 80 ਕਿਲੋਮੀਟਰ ਪ੍ਰਤੀ ਘੰਟਾ, ਟਰੱਕ ਦੇ ਬਰਾਬਰ ਜਾਂਦਾ। ਇੱਕ ਤਰ੍ਹਾਂ ਨਾਲ ਇਹਦੀਆਂ ਲੱਤਾਂ ਨਾ ਲੰਮੀਆਂ ਤੇ ਸ਼ਕਤੀਸ਼ਾਲੀ ਹੁੰਦੀਆਂ। ਇਹ ਇਹਦੇ ਤੇਜ਼ ਦੌੜਨ ਦੇ ਵਿੱਚ ਤਾਂ ਇਹ ਫਾਇਦਾ ਦਿੰਦੀਆਂ ਹੀ ਆ, ਲੋੜ ਪੈਣ ਤੇ ਇਹਦੀ ਰੱਖਿਆ ਵੀ ਕਰਦੀਆਂ। ਕਈ ਵਾਰ ਤਾਂ ਨਾ ਇਹ ਲੱਤਾਂ ਮਾਰ-ਮਾਰ ਕੇ ਹੀ ਨਾ ਕਹਿੰਦੇ ਕਹਾਉਂਦੇ ਜਾਨਵਰਾਂ ਨੂੰ ਨਾ ਚਿੱਤ ਕਰ ਦਿੰਦਾ। ਇਹਦਾ ਖੁਰਾਕ ਦਾ ਸੰਬੰਧ ਹੈ, ਕਾਫੀ ਖੁਰਾਕ ਖਾ ਜਾਂਦਾ ਭਾਈ। ਜੇ ਸਰੀਰ ਵੱਡਾ, ਖੁਰਾਕ ਵੀ ਖਾਊਗਾ ਹੀ। ਹੁਣ ਜਿਹੜਾ 1.25 ਕੁਆਂਟਲ ਦਾ ਸ਼ਤਰਮੁਰਗ ਆ, ਉਹ ਫਿਰ ਖਾਊਗਾ ਕੀ? ਛੱਡਦਾ ਕੁਝ ਵੀ ਨਹੀਂ। ਇਹ ਬੀਜ ਵੀ ਖਾ ਜਾਂਦਾ, ਪੌਦੇ ਵੀ ਖਾ ਜਾਂਦਾ, ਦਾਣੇ ਵੀ ਖਾ ਜਾਂਦਾ, ਕੀੜੇ ਮਕੌੜੇ ਵੀ ਖਾ ਜਾਂਦਾ, ਉਹ ਕਈ ਵਾਰੀ ਤਾਂ ਛੋਟੇ ਮੋਟੇ ਜਾਨਵਰ ਵੀ ਖਾ ਜਾਂਦਾ। ਇਹ ਸਰਬ ਪੱਖੀ ਆ। ਸਰਬ ਪੱਖੀਆਂ ਨੂੰ ਅੰਗਰੇਜ਼ੀ ਦੇ ਵਿੱਚ ਓਮਨੀਵੋਰਸ ਕਹਿੰਦੇ ਹੁੰਦੇ। ਇਸ ਤੋਂ ਇਲਾਵਾ ਇਹ ਛੋਟੇ ਛੋਟੇ ਪੱਥਰ ਵੀ ਖਾਂਦਾ। ਹੁਣ ਤੁਸੀਂ ਕਹੋਗੇ ਕਿ ਪੱਥਰਾਂ ਦਾ ਕੀ ਕੰਮ ਕਰਦਾ? ਭਾਈ ਪੱਥਰ ਵੈਸੇ ਤਾਂ ਸਾਰੇ ਪੰਛੀ ਖਾਂਦੇ ਆ, ਪਰ ਸ਼ਤਰਮੁਰਗ ਆ ਜਿਹੜਾ ਵਾਹਵਾ ਪੱਥਰ ਖਾ ਜਾਂਦਾ। ਪੱਥਰ ਇਸ ਕਰਕੇ ਖਾਂਦਾ ਕਿ ਜਿਹੜਾ ਇਹ ਮੋਟਾ ਜਿਹਾ ਮਾਲ ਦਾਣੇ ਦੂਣੇ ਅੰਦਰ ਸਿੱਟ ਲੈਂਦਾ, ਉਹਨਾਂ ਨੂੰ ਪੀਸਣ ਲਈ ਫਿਰ ਨਾ ਮਿਹਦੇ ਦੇ ਵਿੱਚ ਚੱਕੀ ਦਾ ਕੰਮ ਕਰਦੇ ਆ ਇਹ ਜਿਹੜੇ ਹੁੰਦੇ ਆ ਪੱਥਰ ਜਿਹੜੇ ਖਾ ਜਾਂਦਾ। ਸਰੀਰ ਦੀ ਤਰ੍ਹਾਂ ਇਹਦਾ ਆਂਡਾ ਵੀ ਵੱਡਾ ਹੈ। ਕਿਵੇਂ ਕਿੱਡਾ ਕੁ ਵੱਡਾ ਹੁੰਦਾ ਇਹਦਾ ਆਂਡਾ? ਤੂੰ ਐਂ ਸਮਝ ਲਓ ਕਿ ਭਾਈ ਜਿੱਡੀ ਕੁ ਆਂਡਿਆਂ ਦੀ ਟਰੇ ਹੁੰਦੀ, ਓਡਾ ਕੁ ਇਹਦਾ, ਮੁਰਗੀ ਦੇ ਆਂਡਿਆਂ ਦੀ ਟਰੇ ਹੁੰਦੀ, ਓਡਾ ਤਾਂ ਇਹਦਾ ਇਕੱਲਾ ਆਂਡਾ ਹੀ ਆ। 15 ਤੋਂ 18 ਸੈਂਟੀਮੀਟਰ ਲੰਬਾ ਹੁੰਦਾ, 12 ਤੋਂ 15 ਸੈਂਟੀਮੀਟਰ ਉਹਦਾ ਵਿਆਸ ਹੁੰਦਾ ਤੇ ਭਾਰ ਪਤਾ ਕਿੰਨਾ ਹੁੰਦਾ? ਲਗਭਗ 1 ਕਿਲੋ 400 ਗ੍ਰਾਮ ਦੇ ਨੇੜੇ ਤੇੜੇ, ਯਾਨੀ 1.5 ਕਿਲੋ ਦਾ ਤਾਂ ਇਹਦਾ ਆਂਡਾ ਹੀ ਹੁੰਦਾ। ਆਂਡੇ ਦੇਣ ਦਾ ਨਾ ਢੰਗ ਵੀ ਵੱਖਰਾ ਹੈ ਕਿ ਨਰ ਆ ਜਿਹੜਾ ਸ਼ਤਰਮੁਰਗ ਨਾ ਜ਼ਮੀਨ 'ਚ 1.5-2 ਫੁੱਟ ਦਾ ਨਾ ਟੋਆ ਪੁੱਟ ਲੈਂਦਾ ਹੈ, ਜਿਸ ਨੂੰ ਕਈ ਮਾਦਾ ਸ਼ਤਰਮੁਰਗ ਜਿਹੜੀਆਂ ਸਾਂਝੇ ਤੌਰ ਤੇ ਆਂਡਾ ਦੇਣ ਲਈ ਵਰਤਦੀਆਂ। ਉਹਦੇ 'ਚ ਯਾਨੀ ਕਿ ਕਿੰਨੇ ਸਾਰੇ ਆਂਡੇ ਰੱਖ ਦਿੱਤੇ ਜਾਂਦੇ ਆ। ਆਂਡਿਆਂ ਤੋਂ ਬਾਅਦ ਬੱਚੇ ਕੱਢਣ ਲਈ ਵਾਰੀ ਆਉਂਦੀ ਹੈ, ਉਹ ਵਾਰੀ-ਵਾਰੀ ਉਹਨਾਂ ਤੇ ਬੈਠਦੀਆਂ ਤੇ ਰਾਤ ਨੂੰ ਸ਼ੁਤਰਮੁਰਗ ਬੈਠਦਾ। ਇਉਂ ਫਿਰ ਆਪਦੇ ਭਾਈ ਬੱਚੇ ਕੱਢ ਲੈਂਦੇ ਆ। ਹੈ ਨਾ ਹੈਰਾਨੀ ਵਾਲੀ ਗੱਲ ਸ਼ੁਤਰਮੁਰਗ ਬਾਰੇ? ਕਮਾਲ ਦੀ ਜਾਨਵਰ ਹੈ ਇਹ, ਕਮਾਲ ਦਾ ਪੰਛੀ ਹੈ। ਜਾਨਵਰ ਇਸ ਕਰਕੇ ਕਹਿੰਦੇ ਕਿ ਉੱਡ ਨਹੀਂ ਸਕਦਾ।
ਅਗਲੀ ਜਿਹੜੀ ਗੱਲ ਮੈਂ ਤੁਹਾਡੇ ਆਰੰਭ 'ਚ ਕਹੀ ਸੀ ਕਿ ਭਾਈ ਆਪਾਂ ਕਹਿੰਦੇ ਹਾਂ ਕਿ ਕੋਇਲ ਗਾਉਂਦੀ ਹੈ, ਕਿੰਨੀ ਮਿੱਠੀ ਕੋਇਲ ਗਾਉਂਦੀ ਹੈ, ਪਰ ਕੋਇਲ ਗਾਉਂਦੀ ਨਹੀਂ, ਮਾਦਾ ਕੋਇਲ ਨਹੀਂ ਗਾਉਂਦੀ, ਨਰ ਆ ਜਿਹੜਾ ਗਾਉਂਦਾ। ਨਰ ਕਿਉਂ ਗਾਉਂਦਾ? ਇਹਦਾ ਸਵਾਲ ਆ ਜਿਹੜਾ ਕਿ ਨਰ ਕੋਇਲ ਗਾਉਂਦਾ ਹੈ, ਬਸੰਤ ਰੁੱਤ 'ਚ ਹੀ ਕਿਉਂ ਗਾਉਂਦਾ ਹੈ? ਅਸਲ 'ਚ ਤਾਂ ਜਿਹੜਾ ਬਸੰਤ ਰੁੱਤ ਆ ਨਾ, ਉਹ ਕੋਇਲ ਲਈ ਨਰ ਮਾਦੇ ਦੇ ਮੇਲ ਦਾ ਸਮਾਂ ਹੁੰਦਾ ਹੈ, ਉਹਨਾਂ ਦਾ ਮੀਟਿੰਗ ਸੀਜ਼ਨ ਹੈ। ਨਰ ਮਾਦਾ ਕੋਇਲ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ ਅਜਿਹੀ ਮਿੱਠੀ ਆਵਾਜ਼ ਪੈਦਾ ਕਰਦਾ ਹੈ। ਸੰਭੋਗ ਕਿਰਿਆ ਪੂਰੀ ਹੋਣ ਤੋਂ ਬਾਅਦ ਨਰ ਕੋਇਲ ਗਾਉਣਾ ਛੱਡ ਦਿੰਦਾ ਹੈ। ਇਸੇ ਕਰਕੇ ਕੋਇਲ ਦੀ ਆਵਾਜ਼ ਸਾਨੂੰ ਮੁੱਖ ਤੌਰ ਤੇ ਅੰਬੀਆਂ ਦੇ ਬੂਰ ਪੈਣ ਸਮੇਂ, ਭਾਵ ਬਸੰਤ ਰੁੱਤ 'ਚ ਹੀ ਸੁਣਾਈ ਦਿੰਦੀ ਹੈ। ਵੈਸੇ ਨਰ ਅਤੇ ਮਾਦਾ ਕੋਇਲ ਦੇਖ ਕੇ ਹੀ ਵੱਖਰੋ ਵੱਖਰੇ ਪਛਾਣੇ ਜਾ ਸਕਦੇ ਆ। ਨਰ ਕੋਇਲ ਆ ਜਿਹੜਾ ਪੂਰੀ ਤਰ੍ਹਾਂ ਕਾਲਾ ਹੁੰਦਾ ਤੇ ਮਾਦਾ ਕੋਇਲ ਸੁਆਹ ਰੰਗੀ ਹੁੰਦੀ ਹੈ। ਵੈਸੇ ਕੋਇਲ ਤੂੰ ਕਿਤ ਗੁਣ ਕਾਲੀ, ਲੋਕ ਧਾਰਾ 'ਚ ਵੀ ਆਉਂਦਾ, ਬਾਬਾ ਫਰੀਦ ਦੇ ਸ਼ਲੋਕ 'ਚ ਵੀ ਆਉਂਦਾ। ਅਸਲ 'ਚ ਕੋਇਲ ਜਿਹੜਾ ਨਰ ਕੋਇਲ ਆ, ਕੋਇਲਾ, ਉਹ ਕਾਲਾ ਹੁੰਦਾ, ਮਾਦਾ ਕੋਇਲ ਤਾਂ ਸੁਆਹ ਰੰਗੀ ਹੁੰਦੀ ਹੈ। ਇੱਕ ਹੋਰ ਵੀ ਇੱਕ ਗੱਲ ਹੈਗੀ ਆ, ਉਹ ਬੜੀ ਅਜੀਬ ਆ। ਉਹ ਅਜੀਬ ਹੈਗੀ ਆ ਕਿ ਕੋਇਲ ਆ ਨਾ ਕਈ ਵਾਰ ਕਾਂ ਦੇ ਆਲ੍ਹਣੇ 'ਚ ਆਂਡਾ ਦੇ ਦਿੰਦੀ। ਇਹਦੇ ਆਂਡਿਆਂ ਵਿੱਚੋਂ ਬੱਚੇ ਵੀ ਕਾਂ ਵੱਲੋਂ ਹੀ ਕੱਢੇ ਜਾਂਦੇ। ਵੈਸੇ ਤਾਂ ਕਾਂ ਨੂੰ ਬਹੁਤ ਸਿਆਣਾ ਕਿਹਾ ਜਾਂਦਾ, ਤੇਰਾ ਕਾਂ ਤੋਂ ਦਿਓਰ ਸਿਆਣਾ। ਅਸਲ 'ਚ ਕਾਂ ਵਿਚਾਰਾ ਇੰਨਾ ਸਿਆਣਾ ਵੀ ਨਹੀਂ ਹੁੰਦਾ। ਕਾਂ ਕਿਉਂਕਿ ਮਨੁੱਖੀ ਆਬਾਦੀ ਦੇ ਆਸ-ਪਾਸ ਰਹਿੰਦਾ, ਇਸ ਲਈ ਕੋਇਲ ਵੀ ਆਪਣੀ ਜਣਨ ਰੁੱਤ ਵਿੱਚ ਮਨੁੱਖੀ ਆਬਾਦੀ ਦੇ ਨੇੜੇ ਆ ਜਾਂਦੀ ਹੈ ਤੇ ਆਂਡੇ ਦੇਣ ਤੋਂ ਬਾਅਦ ਫਿਰ ਜੰਗਲਾਂ ਵੱਲ ਚਲੀ ਜਾਂਦੀ ਹੈ। ਭਾਈ ਕੋਇਲ ਫਿਰ ਬੜੀ ਚਲਾਕ ਹੁੰਦੀ ਹੈ, ਕੋਇਲਾ ਵੀ ਬੜਾ ਚਲਾਕ ਹੁੰਦਾ। ਇਸ ਗੁਣ ਦੇ ਕਾਰਨ ਅਸੀਂ ਕੋਇਲ ਨੂੰ, ਮੈਂ ਕਿ ਸਮਝਣ ਦੀ ਗੱਲ ਆ ਇਹ, ਬਸੰਤ ਰੁੱਤ ਤੇ ਗਰਮੀਆਂ ਦੇ ਸ਼ੁਰੂ ਵਿੱਚ ਹੀ ਜ਼ਿਆਦਾ ਦੇਖ ਸਕਦੇ ਹਾਂ, ਬਾਅਦ ਦੇ ਵਿੱਚ ਫੇਰ ਨਹੀਂ ਦਿਖਦੀ। ਗੱਲਾਂ ਤਾਂ ਭਾਈ ਹੋਰ ਵੀ ਬਹੁਤ ਆ ਕਿ ਉੱਲੂ ਨੂੰ ਹਨੇਰੇ 'ਚ ਦਿਸਦਾ ਕਿ ਨਹੀਂ ਦਿਸਦਾ, ਇਹ ਵੀ ਗੱਲ ਬੜੀ ਅਜੀਬ ਆ, ਪਰ ਇਹਦੇ ਤੇ ਆਪਾਂ ਗੱਲ ਫੇਰ ਕਿਸੇ ਹੋਰ ਵੀਡੀਓ ਵਿੱਚ ਕਿਸੇ ਹੋਰ ਦਿਨ ਕਰਾਂਗੇ। ਅੱਜ ਲਈ ਇੰਨੀਆਂ ਹੀ ਗੱਲਾਂ। ਤੁਹਾਡੀ ਕੋਈ ਪੁੱਛ ਹੋਵੇ ਤਾਂ ਪੁੱਛ ਛੱਡਣਾ, ਜੇ ਆਪਾਂ ਨੂੰ ਪਤਾ ਹੋਵੇਗਾ ਤਾਂ ਆਪਾਂ ਦੱਸ ਦਿਆਂਗੇ। ਮਿਹਰਬਾਨੀ, ਸ਼ੁਕਰੀਆ। ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਹ ਜਿਹੜਾ ਚੈਨਲ, ਇਸ ਦੇ ਉੱਤੇ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਆ, ਆਪਦੇ ਬੱਚਿਆਂ ਨਾਲ ਸਾਂਝੀ ਕਰੋ ਤਾਂ ਜੋ ਉਹਨਾਂ ਦਾ ਗਿਆਨ 'ਚ, ਵਿਗਿਆਨ 'ਚ ਦਿਲਚਸਪੀ ਪੈਦਾ ਹੋਵੇ। ਮਿਹਰਬਾਨੀ, ਸ਼ੁਕਰੀਆ।